ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ ਜੀ?
ਬਸ
ਠੀਕ ਹੈ, ਵਧੀਆ ਸਭ?
ਸਭ ਰੱਬ ਦੀ ਮਿਹਰਬਾਨੀ।
ਕਿਸ ਤਰ੍ਹਾਂ ਚੱਲ ਰਿਹਾ ਹੈ?
ਬਸ ਰੱਬ ਨੇ ਹੱਥ ਰੱਖਿਆ ਸਿਰ ਤੇ।
Social life?
Social life ਵੀ ਚੱਲੀ ਜਾ ਰਹੀ ਹੈ, ਬਟ ਬਹੁਤ ਸਾਰੇ ਸਵਾਲ ਵੀ ਮੇਰੇ ਦਿਲ 'ਚ।
ਸਵਾਲ ਤਾਂ ਮੈਂ ਵੀ ਤੁਹਾਨੂੰ ਇੱਕ ਗੱਲ ਦੱਸਣੀ ਸੀ। ਕੱਲ ਨਾ ਇੱਕ ਬੱਚਾ ਮੇਰੇ ਕੋਲ ਇੰਟਰਵਿਊ ਤੇ ਆਇਆ, ਇੱਕ ਲੜਕੀ ਇੰਟਰਵਿਊ ਤੇ ਆਈ।
ਹਾਂਜੀ।
ਉਹ ਲੜਕੀ ਕੁਆਲੀਫਾਈਡ ਨਹੀਂ ਸੀ, ਬਹੁਤ ਘੱਟ ਪੜ੍ਹੀ ਸੀ। ਮੈਨੂੰ ਉਹਨੇ ਪਲੱਸ ਟੂ ਕਿਹਾ, ਮੈਂ ਪਲੱਸ ਟੂ ਪੜ੍ਹੀ ਹਾਂ। ਮੈਂ ਕਿਹਾ ਚਲੋ ਪਲੱਸ ਟੂ ਫਾਲਤੂ ਵਾਸਤੇ ਸਾਡੇ ਕੋਲ ਚੱਲ ਜਾਂਦੀ ਹੈ। ਮੈਂ ਉਹਨੂੰ ਕਿਹਾ ਠੀਕ ਹੈ ਬੱਚੇ, ਚਲੋ ਪਲੱਸ ਟੂ ਹੈਗੇ ਤੇ ਆ ਇੱਕ ਜੌਬ ਫਾਰਮ ਭਰ। ਮੈਂ ਉਹਨੂੰ ਜੌਬ ਫਾਰਮ ਦਿੱਤਾ, ਇੰਗਲਿਸ਼ ਸੀਗਾ, ਉਹ ਫਾਰਮ ਨਹੀਂ ਭਰ ਸਕੀ, ਲਿਖ ਨਹੀਂ ਸਕੀ।
ਹਾਂਜੀ।
ਮੈਂ ਕਿਹਾ ਤੁਸੀਂ ਬੱਚੇ ਪਲੱਸ ਟੂ ਹੋ? ਕਹਿੰਦੀ ਹਾਂਜੀ, ਪਲੱਸ ਟੂ। ਮੈਂ ਕਿਹਾ ਦਿਖਾਓ ਸਰਟੀਫਿਕੇਟ। ਮੈਂ ਸਰਟੀਫਿਕੇਟ ਦਿਖਾਇਆ ਤਾਂ ਉਹਦੇ ਅਠਾਹਠ ਪਰਸੈਂਟ ਨੰਬਰ ਤੇ ਇੰਗਲਿਸ਼ ਚੋਂ ਬਿਆਸੀ ਪਰਸੈਂਟ। ਮੈਂ ਕਿਹਾ ਬੱਚੇ, ਤੇਰੇ ਇੰਗਲਿਸ਼ ਚੋਂ ਬਿਆਸੀ ਪਰਸੈਂਟ ਨੰਬਰ ਨੇ, ਤੂੰ ਫਾਰਮ ਨਹੀਂ ਭਰ। ਕਹਿੰਦੀ ਸਰ, ਸਰਟੀਫਿਕੇਟ ਤਾਂ ਏਦਾਂ ਹੀ ਹੁੰਦੇ ਨੇ। ਮੈਂ ਕੀ ਮਤਲਬ? ਕਹਿੰਦੀ ਬਸ ਕਿਸੇ ਤਰੀਕੇ ਸਰਟੀਫਿਕੇਟ ਲੈ ਲਿਆ। ਮੈਂ ਕਿਹਾ ਸਰਟੀਫਿਕੇਟ ਲੈ ਲਿਆ। ਕਹਿੰਦੀ ਸਰ, ਅਸਲੀ ਨਹੀਂ ਹੈ। ਮੈਂ ਕਿਹਾ ਬੱਚੇ, ਕੱਲ੍ਹ ਨੂੰ ਚੈਕਿੰਗ ਹੋ ਜਾਏ ਤੂੰ ਅੰਦਰ ਹੋ ਜਾਏਂਗੀ। ਕਹਿੰਦੀ ਪ੍ਰਾਈਵੇਟ ਸੈਕਟਰ 'ਚ ਕੌਣ ਪੁੱਛਦਾ ਹੈ? ਪ੍ਰਾਈਵੇਟ ਸੈਕਟਰ ਨੌਕਰੀ 'ਚ ਕੌਣ ਪੁੱਛਦਾ? ਸਰਟੀਫਿਕੇਟ ਤੁਸੀਂ ਕਿਹੜਾ ਕਾਪੀ ਰੱਖਣੀ ਹੈ? ਤਾਂ ਦਿਖਾਉਣ ਵਾਸਤੇ ਕੀ ਸਿਰਫ। ਮੈਂ ਕੀ ਕੰਮ ਕਰ ਸਕਦੇ ਹੋ? ਮੈਂ ਉਹਨੂੰ ਇੱਕ ਦੋ ਇੰਗਲਿਸ਼ ਵਰਡ ਬੋਲੇ, ਉਹਨੂੰ ਸਮਝ ਹੀ ਨਹੀਂ ਆਏ। ਪੂਰੀ ਇੰਗਲਿਸ਼ ਨਹੀਂ ਬੋਲੀ, ਦੋ ਚਾਰ ਵਰਡ ਹੀ ਬੋਲੇ। ਮੈਂ ਜਾਣਬੁੱਝ ਕੇ ਬੋਲ ਰਿਹਾ ਸੀ। ਉਹ ਗੱਲਾਂ ਗੱਲਾਂ ਦੇ ਵਿੱਚ ਨਾ ਇੱਕ ਗੱਲ ਆ ਗਈ ਯੂਨੀਸੈਕਸ ਸੈਲੂਨ ਦਾ। ਮੈਂ ਕਿਹਾ ਸੀ ਤੁਸੀਂ ਜਾਓ, ਉਹਦੀ ਕਵਰੇਜ ਕਰਕੇ ਆਓ, ਕੈਮਰਾਮੈਨ ਨੂੰ ਲੈ ਜਾਓ, ਸੈਲੂਨ ਹੈਗਾ ਯੂਨੀਸੈਕਸ। ਉਸ ਲੜਕੀ ਨੇ ਯੂਨੀਸੈਕਸ ਦਾ ਮਤਲਬ ਗਲਤ ਕੱਢ ਲਿਆ। ਮੈਂ ਬੜਾ ਘਬਰਾ ਕਿ ਕੁੜੀ ਗੱਲ ਕੀ ਕਰਦੀ ਪਈ ਹੈ। ਮੈਂ ਕਿਹਾ ਨਹੀਂ ਬੱਚੇ, ਤੁਸੀਂ ਜੌਬ ਦੇ ਕਾਬਿਲ ਨਹੀਂ, ਸੌਰੀ। ਕਹਿੰਦੀ ਸਰ, ਮੇਰੇ ਘਰ ਦੀ ਮਜਬੂਰੀ ਹੈ, ਮੈਨੂੰ ਜੌਬ ਚਾਹੀਦੀ ਹੈ। ਮੈਂ ਕਿਹਾ ਬੱਚੇ, you are not fit for job. ਤੁਹਾਨੂੰ ਪਤਾ ਨਹੀਂ ਕੁਝ ਇੰਗਲਿਸ਼ ਦਾ ਵਰਡ ਨਹੀਂ, ਕਿਤੇ ਮਾਰਕੀਟ 'ਚ ਕੰਮ ਗੱਲ ਕਰਦੇ, ਕੋਈ ਇੰਟਰਵਿਊ ਕਰਦੇ, ਕੁਝ ਤੁਹਾਡੇ ਕੋਲ ਹੈ ਇੰਗਲਿਸ਼ ਦਾ ਵਰਡ ਅੱਗੋਂ ਬੋਲਦੇ, ਤੁਸੀਂ ਕੀ ਕਰੋਗੇ? ਕਹਿੰਦੀ ਮੈਂ ਪੰਜਾਬੀ 'ਚ ਇੰਟਰਵਿਊ ਕਰਾਂਗੀ। ਤੇ ਪੰਜਾਬੀ 'ਚ ਗੱਲ ਕਰਦੇ ਕਰਦੇ ਬੰਦਾ ਮਾੜੀ ਮੋਟੀ ਤਾਂ ਇੰਗਲਿਸ਼ ਬੋਲ ਹੀ ਦਿੰਦਾ ਨਾ।
ਹਾਂਜੀ।
ਕੀ ਕਰੋਗੇ ਤੁਸੀਂ? ਤੁਹਾਨੂੰ ਏਬੀਸੀ ਵੀ ਨਹੀਂ ਆਉਂਦੀ ਇੰਗਲਿਸ਼। ਕਹਿੰਦੀ ਸਰ, ਮੈਨੂੰ ਜੌਬ ਚਾਹੀਦੀ ਆ, ਮੈਂ ਬਹੁਤ ਜ਼ਿਆਦਾ ਮਜਬੂਰ ਹਾਂ, ਮੇਰਾ ਘਰ ਵਾਲਾ ਨਸ਼ੇੜੀ ਹੈ ਤੇ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਤੇ ਮੈਨੂੰ ਜੌਬ ਚਾਹੀਦੀ ਕਿਸੇ ਤਰੀਕੇ। ਜਦੋਂ ਮੈਂ ਵਰਡ ਬੋਲਿਆ ਨਾ ਕਿਸੇ ਵੀ ਤਰੀਕੇ,
ਹਾਂਜੀ।
ਮੈਂ ਥੋੜਾ ਜਿਹਾ, ਮੈਂ ਕਿਹਾ ਬੱਚੇ, ਤੁਹਾਡੇ ਕਹਿਣ ਦਾ ਭਾਵ ਅਰਥ ਕੀ ਹੈ? ਕਹਿੰਦੀ ਮੈਨੂੰ ਜੌਬ ਚਾਹੀਦੀ, ਮੇਰੇ ਘਰ ਰੋਟੀ ਨਹੀਂ ਪੱਕਦੀ। ਮੈਂ ਕਿਹਾ, ਕੀ ਜੌਬ ਕਰ ਸਕਦੇ ਹੋ?
ਜੇ ਮੈਂ ਤੁਹਾਨੂੰ ਕਹਾਂ ਬਰਤਨ ਸਫਾਈਆਂ ਕਰੋ, ਕਰ ਲਓਗੇ? ਨਹੀਂ ਸਰ। ਫਿਰ ਸਰ, ਮੈਨੂੰ ਕੋਈ ਵੀ ਜੌਬ ਦੇ ਦਿਓ। ਮੈਂ ਕਿਹਾ, ਮੈਨੂੰ ਦੱਸ ਕਿ ਕੀ ਜੌਬ ਲਵਾਂ ਤੈਨੂੰ? ਮੈਂ ਉਸ ਲੜਕੀ ਦੀ ਗੱਲ ਤੋਂ ਹੈਰਾਨ ਹੋ ਗਿਆ। ਮੈਂ ਕਿਹਾ, ਬੱਚੇ ਦੇਖੋ, ਜੇ ਤੁਸੀਂ ਜੌਬ ਹੈਲਪਰ ਦੀ ਵੀ ਕਰਦੇ ਹੋ ਨਾ, ਤੇ ਤੁਹਾਨੂੰ ਬਾਹਰ ਵੀ ਜਾਣਾ ਪਏਗਾ ਸਟਾਫ ਦੇ ਨਾਲ। ਸਾਡਾ ਸਟਾਫ ਬਾਹਰ ਜਾਂਦਾ ਹੈ, ਲੜਕੀਆਂ ਵੀ ਬਾਹਰ ਜਾਂਦੀਆਂ, ਲੜਕੇ ਵੀ ਜਾਂਦੇ ਆ, ਅਲੱਗ-ਅਲੱਗ ਜਾਂਦੇ ਨੇ, ਤੁਹਾਨੂੰ ਬਾਹਰ ਵੀ ਜਾਣਾ। ਕਹਿੰਦੀ, ਤੁਹਾਡੇ ਵਾਸਤੇ ਤਾਂ ਇੱਕ ਅੱਧੀ ਰਾਤ ਚਲੇ ਜਾਵਾਂਗੀ, ਵੈਸੇ ਵੀ ਮੈਂ ਜਾ ਸਕਦਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਹਿਲੀ ਗੱਲ ਤਾਂ ਦੇਖੋ, ਮੈਂ ਇਸ ਮਾਮਲੇ 'ਚ ਕਹਾਂਗਾ, ਕੁੜੀ ਇਹ ਵੀ ਗਲਤੀ ਹੈ ਕਿ ਉਹਨੇ ਅੱਗੇ ਵਰਤਾਓ ਰੱਖਿਆ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ। ਤੁਸੀਂ ਘਰੋਂ ਮਜਬੂਰ ਹੋ, ਮੰਨ ਗਏ, ਬਟ ਇੰਨੇ ਵੀ ਮਜਬੂਰ ਨਾ ਹੋਵੋ ਕਿ ਕਿਸੇ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਓ ਤੇ ਅਗਲਾ ਉਸ ਚੀਜ਼ ਦਾ ਫਾਇਦਾ ਚੁੱਕਣ ਨੂੰ ਤਿਆਰ ਹੋ ਜਾਵੇ।
ਬਿਲਕੁਲ ਸਹੀ। Why you are proposing? ਕਿਉਂ ਪ੍ਰਪੋਜ਼ ਕਰ ਰਹੇ ਹੋ? What for? ਉਹ ਇੱਕ ਲੜਕੀ ਦੇ ਕਾਰਨ ਮੇਰੀ ਨਜ਼ਰ 'ਚ ਪਤਾ ਨਹੀਂ ਕਿੰਨੇ ਪਰਸੈਂਟ ਲੜਕੀਆਂ ਨੂੰ ਕੋਈ ਇੰਟਰਵਿਊ ਆਉਣਗੇ, ਮੈਂ ਗਲਤ ਦੇਖਣਾ ਸ਼ੁਰੂ ਕਰ ਦੂੰਗਾ। ਇਹਦੇ ਨਾਲ ਐਕਸਪਲੋਇਟੇਸ਼ਨ ਫੈਲਦੀ ਹੈ, ਸੈਕਸ ਐਕਸਪਲੋਇਟੇਸ਼ਨ। ਅੱਜ ਪ੍ਰਾਈਵੇਟ ਸੈਕਟਰ ਦੇ ਵਿੱਚ ਲੜਕੀਆਂ ਸੇਫ ਘੱਟ ਨੇ, ਹੈਗੀਆਂ ਸੇਫ? ਅੱਜ ਪ੍ਰਾਈਵੇਟ ਸੈਕਟਰ ਦੇ ਵਿੱਚ ਲੜਕੀ ਦੇ ਨਾਮ ਤੇ ਦਿਮਾਗ ਦੇ ਵਿੱਚ ਗਲਤ ਕੀੜਾ ਭਰਿਆ ਜਾਂਦਾ ਹੈ, ਭਾਵੇਂ ਉਹ ਐਚ ਆਰ ਹੈ, ਭਾਵੇਂ ਉਹ ਮਾਲਕ ਇੰਟਰਵਿਊ ਕਰ ਰਿਹਾ। ਕਿਉਂ? This is the reason, ਇਹ ਕਾਰਨ ਹੈ ਕਿ ਲੜਕੀਆਂ ਆ ਕੇ ਪਹਿਲਾਂ ਮਜਬੂਰੀਆਂ ਦੱਸਦੀਆਂ ਨੇ, ਸਾਨੂੰ ਮਜਬੂਰ ਹੈ ਜੀ, ਸਾਨੂੰ ਜੌਬ ਚਾਹੀਦਾ ਹੈ। ਜੇ ਤੂੰ ਉਸ ਜੌਬ ਦੇ ਫਿੱਟ ਨਹੀਂ, ਤੈਨੂੰ ਐਚ ਆਰ ਜੌਬ ਕਿਉਂ ਦੇਗਾ ਜਾਂ ਮਾਲਿਕ ਜੌਬ ਕਿਉਂ ਦੇਗਾ? ਕੀ ਕਹਿਣਾ ਚਾਹੋਗੇ?
ਦੇਖੋ ਸਰ, ਕਹਿਣ ਦਾ ਭਾਵ ਸਿੱਧਾ ਇਹ ਹੈ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੀ ਕਾਫੀ ਸਾਰੇ ਸ਼ਹਿਰਾਂ ਦੇ ਵਿੱਚ ਤੁਸੀਂ ਦੇਖੋਗੇ ਕਿੰਨੇ ਸਾਰੇ ਮਾਪੇ ਏਦਾਂ ਦੇ ਨੇ ਜਿਹੜੇ ਆਪਣੀ ਕੁੜੀਆਂ ਨੂੰ ਪੜ੍ਹਾਉਂਦੇ ਨੇ। ਕਿਉਂ?
ਨਹੀਂ।
ਕਿਉਂਕਿ ਉਹਨਾਂ ਦੇ ਦਿਮਾਗ 'ਚ ਇਹ ਗੱਲ ਫਿੱਟ ਹੈ ਕਿ ਕੁੜੀ ਨੂੰ ਪੜ੍ਹਾਉਣਾ ਮਤਲਬ ਕੁੜੀ ਘਰ ਤੋਂ ਬਾਹਰ ਜਾਣੀ। ਅਸੀਂ ਉਹਨਾਂ ਨੂੰ ਕਹਾਂਗੇ ਆਪਣੀ ਕੁੜੀਆਂ ਨੂੰ ਪੜ੍ਹਾਓ ਤਾਂ ਕਿ ਉਹ ਅੱਗੇ ਵਧਣ, ਵਧੀਆ ਜੌਬ ਲੈਣ।
ਬਿਲਕੁਲ, ਦੇਖੋ, ਅੱਜ ਦੀ ਅੱਜ ਦੇ ਸਮਾਜ ਦੇ ਵਿੱਚ ਇਹ ਸੋਚ ਹੈ, ਕੁੜੀ ਨੂੰ ਪੜ੍ਹਾਇਆ ਜਾਂਦਾ ਵਿਆਹ ਵਾਸਤੇ ਕਿ ਤੈਨੂੰ ਚੰਗਾ ਵਰ ਮਿਲ ਜਾਏਗਾ, ਪੜ੍ਹ ਲੈ, ਲਿਖ ਲੈ। ਇਹ ਕਿਉਂ ਨਹੀਂ ਕਹਿੰਦੇ ਤੈਨੂੰ ਚੰਗਾ ਜੌਬ ਮਿਲੇਗਾ ਜਾਂ ਚੰਗੀ ਸੀਟ ਮਿਲੇਗੀ, ਚੰਗੀ ਪੋਜੀਸ਼ਨ ਮਿਲੇਗੀ? ਇਹ ਕਿਉਂ ਕਿਹਾ ਜਾਂਦਾ ਹੈ ਕਿ ਤੈਨੂੰ ਚੰਗਾ ਵਰ ਮਿਲੂਗਾ?
ਕਿਉਂਕਿ ਅੱਜ ਕੱਲ੍ਹ ਵੈਸੇ ਵੀ ਬਹੁਤ, ਅੱਜ ਵੀ ਉਹ ਟਾਈਮ ਹੈਗਾ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਕੁੜੀਆਂ ਨੂੰ ਬੋਝ ਸਮਝਿਆ ਜਾਂਦਾ, ਬੋਝ ਨਾ ਸਮਝੋ।
ਠੀਕ ਹੈ, ਮੈਂ ਇਸ ਗੱਲ ਨੂੰ ਸੌ ਪਰਸੈਂਟ ਐਗਰੀਡ ਹਾਂ ਕਿ ਲੜਕੀਆਂ ਨੂੰ ਬਹੁਤ ਸਮਝਦੇ ਨੇ, ਪਰ ਲੜਕੀ ਅੱਜ ਮੋਢਾ ਨਾਲ ਮੋਢਾ ਚਲਾ ਜੋੜ ਕੇ ਚੱਲਦੀ ਹੈ। ਪਾਇਲਟ ਵੀ ਹੈ ਲੜਕੀਆਂ, ਡੀਸੀ ਵੀ ਹੈ, ਆਈਪੀਐਸ, ਆਈਏਐਸ ਆਫੀਸਰ, ਸਭ ਜਗ੍ਹਾ ਲੜਕੀਆਂ ਜਾਏਗੀਆਂ ਨੇ। ਤੇ ਫਿਰ ਲੜਕੀਆਂ ਆਪਣੇ ਮਜਬੂਰੀਆਂ ਆ ਕੇ ਕਿਉਂ ਦੱਸਦੀ?
ਕਦੀ ਜੈਂਟਸ ਨੇ ਕਦੀ ਮਜਬੂਰੀ ਦੱਸੀ ਇੰਟਰਵਿਊ ਤੇ ਕਦੀ, ਮੇਰੇ ਘਰ ਰੋਟੀ ਨਹੀਂ ਪੱਕਦੀ ਜੀ? ਤੁਸੀਂ ਵੀ ਇੰਟਰਵਿਊ ਬਹੁਤ ਕੀਤੀਆਂ ਹੋਣੀਆਂ ਨੇ, ਤੁਸੀਂ ਦੇਖਿਆ ਕਦੀ ਕਿਸੇ ਜੈਂਟਸ ਨੇ ਆ ਕੇ ਮਜਬੂਰੀ ਦੱਸੀ ਹੈ, ਮੇਰੇ ਘਰ ਰੋਟੀ ਨਹੀਂ ਪੱਕਦੀ ਜੀ, ਮੈਨੂੰ ਰੋਟੀ ਦੀ ਲੋੜ ਹੈ ਜੀ, ਮੇਰਾ ਮੇਰੀ ਘਰ ਵਾਲੀ ਨਸ਼ੇੜੀ ਹੈ, ਮੇਰੀ ਘਰ ਵਾਲੀ ਬਿਮਾਰ ਹੈ?
ਹਾਂਜੀ।
ਕਦੀ ਕੋਈ ਜੈਂਟਸ ਕਹਿੰਦਾ ਮੈਨੂੰ ਨੌਕਰੀ ਦਿਓ? ਜੇ ਜਿਸ ਨੌਕਰੀ ਦੇ ਬੰਦਾ ਫਿਟ ਨਹੀਂ ਹੈ ਜਾਂ ਲੜਕੀ ਫਿਟ ਨਹੀਂ ਹੈ, ਜਦੋਂ ਉਹ ਮਜਬੂਰੀ ਦੱਸਦੀ ਹੈ ਕਿ ਮੈਂ ਚਲੋ ਫਿਟ ਨਹੀਂ ਹੈਗੀ, ਮੈਨੂੰ ਜੌਬ ਦਿਓ, ਤਾਂ ਐਕਸਪਲੋਇਟੇਸ਼ਨ ਫੈਲੇਗੀ, ਸੈਕਸ ਐਕਸਪਲੋਇਟੇਸ਼ਨ।
ਤੁਹਾਡੀ ਇਹ ਗੱਲ ਨੂੰ ਮੈਂ ਇੱਥੇ ਕੱਟਣਾ ਚਾਹੂੰਗਾ ਤੇ ਤੁਹਾਨੂੰ ਸਿਰਫ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਕੁੜੀ ਨੇ ਮਜਬੂਰੀ ਦੱਸਤੀ, ਮੰਨ ਕੇ ਕੁੜੀ ਨੇ ਮਜਬੂਰੀ ਦੱਸਤੀ, ਫਿਰ ਉਸ ਤੋਂ ਬਾਅਦ ਉਸ ਬੰਦੇ ਦਾ ਜ਼ਰੂਰੀ ਹੈ ਕਿ ਮਜਬੂਰੀ ਦਾ ਫਾਇਦਾ ਹੀ ਚੁੱਕੇ?
ਹੂੰ ਦੱਸਤੀ, ਪਹਿਲਾਂ ਪਹਿਲਾਂ ਮੇਰੀ ਗੱਲ ਦਾ ਜਵਾਬ ਦਿੱਤਾ। ਮੈਂ ਤੁਹਾਨੂੰ ਕਿਹਾ ਕਿ ਇੱਕ ਮੈਂ ਕੁੜੀ ਦੇ ਇੰਟਰਵਿਊ ਕੀਤੀ ਹੈ, ਇੰਟਰਵਿਊ ਕੀਤੀ, ਉਹ she is not fit for the job, ਉਹਨੂੰ ਕੰਮ ਨਹੀਂ ਆਉਂਦਾ, ਮੈਂ ਉਹਨੂੰ ਕੋਈ ਜੌਬ ਨਹੀਂ ਦੇ ਸਕਦਾ। ਨਾ ਐਂਕਰਿੰਗ ਕਰ ਸਕਦੀ, ਨਾ ਕੈਮਰਾਮੈਨ ਕਰ ਸਕਦੀ ਹੈ, ਨਾ ਕੋਈ ਇੰਟਰਵਿਊ ਲੈ ਸਕਦੀ ਕਿਸੇ ਦੀ, ਨਾ ਕੋਈ ਫੂਡ ਬਲੌਗਿੰਗ ਕਰ ਸਕਦੀ ਹੈ। Why should I give her job? ਮੈਂ ਉਹਨੂੰ ਜੌਬ ਕਿਉਂ ਦਵਾਂ? ਮੈਂ ਤਨਖਾਹ ਦੇਣੀ ਹੈ, ਕੰਮ ਲੈਣਾ। ਬਿਜ਼ਨਸਮੈਨ ਨੂੰ ਕੰਮ ਪਿਆਰਾ ਹੁੰਦਾ, ਚੰਮ ਨਹੀਂ ਪਿਆਰਾ। ਉਹ ਕੁੜੀ ਮਜਬੂਰੀ ਕਿਉਂ ਦੱਸ ਰਹੀ ਹੈ ਕਿ ਮੈਨੂੰ ਜੌਬ ਰੱਖੋ, ਜਦ ਕਿ ਉਹ ਫਿਟ ਨਹੀਂ ਹੈਗੀ? She is not fit for job. ਕੋਈ ਹੋਰ ਜੌਬ ਕਰ ਲੈ ਜਾ ਕੇ, ਕਿਤੇ ਹੋਰ ਕਰ ਲੈ।
ਪਰ ਤੁਸੀਂ ਇਹ ਵੀ,
ਕਿਉਂ ਕਿਉਂ ਕਹਿੰਦੀ ਹੈ ਕਿ ਮੈਂ ਮਜਬੂਰ ਹਾਂ, ਮੇਰੇ ਘਰ ਰੋਟੀ ਨਹੀਂ ਪੱਕਦੀ, ਮੇਰਾ ਘਰ ਵਾਲਾ ਨਸ਼ੇੜੀ ਹੈ, ਮੇਰਾ ਘਰ ਵਾਲਾ ਬਿਮਾਰ ਹੈ, ਮੈਂ ਘਰੋਂ ਮਜਬੂਰ ਹਾਂ, ਮੇਰੇ ਸੱਸ ਸਹੁਰਾ ਮੈਨੂੰ ਤੰਗ ਕਰਦੇ, ਮੇਰੇ ਕੋਲ ਖਰਚੇ ਹੈ ਨਹੀਂ, ਮੇਰੇ ਸਕੂਲ ਦੇ ਬੱਚੇ ਘਰ ਬੈਠੇ ਨੇ, ਸਕੂਲ ਨਹੀਂ ਜਾਂਦੇ? What is this mean? ਜਿਹੜੀ ਇੱਕ ਕੁੜੀ ਇੱਕ ਕੰਮ ਦੇ ਵਾਸਤੇ ਫਿੱਟ ਹੀ ਨਹੀਂ ਹੈਗੀ, ਉਹਨੂੰ ਜੌਬ ਕਿਉਂ ਦਿੱਤਾ ਜਾਏ? ਓਬਲਾਈਜ਼ ਕੀਤਾ ਜਾਏਗਾ ਉਹਨੂੰ ਜੌਬ ਦੇ ਕੇ? ਜੇ ਤੁਸੀਂ ਉਹਨੂੰ ਓਬਲਾਈਜ਼ ਕਰਦੇ ਹੋ ਤਾਂ ਉਹਦਾ ਫਾਇਦਾ ਉਠੇਗਾ ਉਠੇਗਾ। ਜੋ ਮੇਰੀ ਸੋਚ ਕਹਿੰਦੀ ਹੈ, ਦੇਖੋ, ਮੈਂ ਨਹੀਂ ਕਹਿੰਦਾ ਸਾਰੀਆਂ ਕੁੜੀਆਂ ਗਲਤ ਹਨ, ਨੋ, ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈ। ਚੰਦ ਲੜਕੀਆਂ ਜਿਹੜੀਆਂ ਆਪਣੀਆਂ ਮਜਬੂਰੀ ਦੱਸ ਕੇ ਜੌਬ ਦਿਵਾਉਂਦੀਆਂ ਨਾ, ਉਹ ਸਾਰੀਆਂ ਕੁੜੀਆਂ ਦਾ ਇੰਪ੍ਰੈਸ਼ਨ ਗਲਤ ਪਾ ਦਿੰਦੀਆਂ। ਜਦੋਂ ਨੈਕਸਟ ਟਾਈਮ ਕੋਈ ਕੁੜੀ ਪੜ੍ਹੀ ਲਿਖੀ ਅੱਛੀ ਵੀ ਆਊਗੀ ਨਾ, ਤਾਂ ਵੀ ਉਹਦੇ ਐਚ ਆਰ ਦੇ ਜਾਂ ਮਾਲਿਕ ਦੇ ਦਿਮਾਗ ਚ ਆਏਗਾ, ਯਾਰ, ਇਹਦੀ ਵੀ ਕੋਈ ਮਜਬੂਰੀ ਹੋਣੀ, ਤਾਂ ਕੁੜੀਆਂ ਯੂਜ਼ ਹੋਣੀਆਂ ਸ਼ੁਰੂ ਹੋ ਜਾਣ। ਸੋ ਸਾਡੀਆਂ ਧੀਆਂ, ਸਾਡੀਆਂ ਬੱਚਿਆਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਕਿਤੇ ਜਾ ਕੇ ਆਪਣੀ ਮਜਬੂਰੀ ਨਾ ਦੱਸੋ। ਜੇ ਜੌਬ ਤੇ ਫਿੱਟ ਹੈਗੇ ਉਹ ਜੌਬ ਮਿਲ ਜਾਏਗਾ, ਨਹੀਂ ਫਿੱਟ, ਜੌਬ ਮਜਬੂਰੀ ਕਾਰਨ ਨਾ ਲਵੋ।
ਚਲੋ ਆਪਾਂ ਇਹ ਗੱਲ ਤੇ ਮੰਨ ਗਏ ਮਜਬੂਰੀ ਹੈ ਕਿ ਸੈਕਸ ਐਕਸਪਲੋਇਟੇਸ਼ਨ ਇਸ ਚੀਜ਼ ਤੋਂ ਵੱਧ ਹੈ, ਪਰ ਜਿਹੜੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਆਉਂਦੀਆਂ ਨੇ, ਇੰਟਰਵਿਊ ਤਰੀਕੇ ਨਾਲ ਪਾਸ ਕਰਦੀਆਂ, ਸੈਕਸ ਐਕਸਪਲੋਇਟੇਸ਼ਨ ਤਾਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਹੈ।
ਹਮ, ਹਮ, ਹਮ। ਤੇ ਉਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਜਿਹੜੀਆਂ ਈਗੋ ਵਾਲੀਆਂ ਕੁੜੀਆਂ ਹੁੰਦੀਆਂ, ਬਹੁਤ ਮੇਰੇ ਖਿਆਲ ਸੱਠ ਪਰਸੈਂਟ ਲੜਕੀਆਂ ਨੇ ਜਿਨ੍ਹਾਂ ਤੇ ਸੈਕਸ ਐਕਸਪਲੋਇਟੇਸ਼ਨ ਨਹੀਂ ਲਾਗੂ ਹੁੰਦਾ। ਸੱਠ ਪਰਸੈਂਟ ਲੜਕੀਆਂ ਏਦਾਂ ਰਹਿੰਦੀਆਂ। ਚੰਦ ਲੜਕੀਆਂ ਅਗਰ ਪੜ੍ਹੀਆਂ ਲਿਖੀਆਂ ਵੀ ਝੁਕ ਜਾਂਦੀਆਂ ਨੇ ਜਾਂ ਇਸ ਪਾਸੇ ਚਲੀਆਂ ਜਾਂਦੀਆਂ ਨੇ, ਤਾਂ that means ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਜਿਹੜੀਆਂ ਸੱਠ ਪਰਸੈਂਟ ਤੁਸੀਂ ਕੁੜੀਆਂ ਐ ਕਹਿ ਰਹੇ ਹੋ, ਜਦੋਂ ਕਿਸੇ ਮੁੰਡੇ ਨੂੰ ਮਨਾ ਕਰ ਦੇਵੇ, ਮੁੰਡਾ ਦਿਲ ਕਰਨ ਦਾ ਕੁੜੀ ਨੂੰ ਐ ਕਰਦਾ, ਕਿਉਂ?
ਹਮ। ਉਹ ਕਿਉਂ ਕਰ ਦੂਗਾ? ਕਿਵੇਂ ਕਰ ਸਕਦਾ?
ਰੇਪ ਕੇਸਿਸ ਤੁਸੀਂ ਚੱਕ ਕੇ ਦੇਖ ਲਓ।
ਰੇਪ ਕੇਸਿਸ ਦੇ ਡਿਫਰੈਂਟ ਮੈਟਰ ਹੈ, ਇਹ ਇਹਦੇ ਨਾਲ ਕੋਰਿਲੇਟ ਨਹੀਂ ਕਰਦਾ ਰੇਪ ਕੇਸ। ਰੇਪ ਕੇਸ ਹੁੰਦੀ ਹੈ ਜ਼ਬਰਦਸਤੀ।
ਕੋਰਿਲੇਟ ਕਰਦਾ, ਕੋਰਿਲੇਟ ਕਰਦਾ ਹੈ। ਮੁੰਡੇ ਦੇ ਦਿਮਾਗ ਮੁੰਡੇ ਦੇ ਦਿਮਾਗ 'ਚ ਉਹ ਚੀਜ਼ ਬੈਠੀ ਹੋਈ ਹੈ ਕਿ ਮੈਂ ਉਸੇ ਕੁੜੀ ਨਾਲ ਕਰਨਾ।
ਨਹੀਂ ਕਰਦਾ। ਉਹ ਤਾਂ ਜਿਹੜੀ ਕੁੜੀ ਨਹੀਂ ਜੌਬ ਕਰਦੀ, ਉਹਦੇ ਵੀ ਬੈਠ ਸਕਦੀ ਹੈ। ਜਿਹੜੀ ਘਰ 'ਚ ਰਹਿੰਦੀ, ਉਹਦੇ ਉਹਦੇ ਪ੍ਰਤੀ ਵੀ ਬੈਠ ਸਕਦੀ ਹੈ। ਜਿਹੜੀ ਕੋਈ ਡੀਸੀ ਲੱਗੀ, ਉਹਦੇ ਪ੍ਰਤੀ ਵੀ ਬੈਠ ਸਕਦੀ ਹੈ। ਸ- ਜਿਹੜੀ ਇਹ ਚੀਜ਼, rapist is a different chapter, ਉਹ ਇੰਟਾਇਰਲੀ ਡਿਫਰੈਂਟ ਹੈ, ਸੈਕਸ ਐਕਸਪਲੋਇਟੇਸ਼ਨ ਨਾਲ ਰਿਲੇਟ ਨਹੀਂ ਕਰਦਾ। ਦੇਖੋ, ਇੱਕ ਡਿਫਰੈਂਟ ਚੈਪਟਰ ਨੂੰ ਤੁਸੀਂ ਮਿਕਸ ਕਰ ਰਹੇ ਹੋ। ਸੈਕਸ ਐਕਸਪਲੋਇਟੇਸ਼ਨ ਤੇ ਰੇਪਿਸਟ ਇੱਕ ਬਹੁਤ ਡਿਫਰੈਂਟ ਮੈਟਰ ਹੈ। ਰੇਪ ਅਨਵਿਲਿੰਗਲੀ ਹੁੰਦਾ ਹੈ, ਫੋਰਸਫੁਲੀ ਹੁੰਦਾ ਹੈ, ਤੋਂ ਉਹਦੇ ਵਿੱਚ ਲੜਕੀ ਨੂੰ ਨੈਗਲੈਕਟ ਕੀਤਾ ਜਾਂਦਾ ਹੈ ਕਿ ਉਹਦੇ ਮਤਲਬ ਨਾਂ ਨੂੰ ਵੀ ਹਾਂ ਕਨਵਰਟ ਕਰਨ ਵਾਸਤੇ ਫੋਰਸਫੁਲ ਕੰਮ ਕੀਤੇ ਜਾਂਦੇ। ਸੋ ਉਹਨੂੰ ਇਹਦੇ ਵਿੱਚ ਅਸੀਂ ਨਹੀਂ ਕੰਸੀਡਰ ਕਰ ਸਕਦੇ। ਸੋ ਮੈਂ ਤਾਂ ਆਪਣੀਆਂ ਧੀਆਂ, ਬੱਚੀਆਂ, ਭੈਣਾਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਤੁਸੀਂ ਇੰਟਰਵਿਊ ਤੇ ਜਾਂਦੇ ਹੋ, ਜੇ ਤੁਸੀਂ ਉਸ ਜੌਬ ਤੇ ਫਿਟ ਨਹੀਂ ਹੋ ਤਾਂ ਆਪਣੀ ਮਜਬੂਰੀ ਨਾ ਦੱਸੋ। ਇਹ ਨਾ ਕਹੋ ਕਿ ਮੈਨੂੰ ਬਹੁਤ ਜ਼ਿਆਦਾ ਲੋੜ ਹੈ, ਮੇਰੇ ਘਰ ਰੋਟੀ ਨਹੀਂ ਪੱਕਦੀ, ਇਹ ਨਾ ਕਹੋ। ਬਾਕੀ ਤੁਸੀਂ ਦੱਸੋ ਕੀ ਕਰਨਾ ਚਾਹੋਗੇ? ਬੀਇੰਗ ਅ ਗਰਲ, ਤੁਸੀਂ ਲੜਕੀ ਹੋ, ਠੀਕ ਹੈ, you are economist, you are well organized person, ਤੁਸੀਂ ਇਹ ਚੀਜ਼ ਦੱਸੋ, ਆਪਣੇ ਆਪਣੀਆਂ ਭੈਣਾਂ ਨੂੰ, ਆਪਣੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਮੈਸੇਜ ਇਹੀ ਹੈ ਕਿ ਆਪਣੀ ਜ਼ਿੰਦਗੀ ਆਪ ਬਣਾਉਣੀ ਤੁਹਾਡੇ ਆਪਣੇ ਹੱਥ ਦੇ ਵਿੱਚ ਹੈ। ਮੇਰੀ ਪੇਰੈਂਟਸ ਤੋਂ ਵੀ ਦਰਖਾਸਤ ਇਹੀ ਹੈ ਕਿ ਆਪਣੀ ਕੁੜੀਆਂ ਨੂੰ ਇਸ ਕਰਕੇ ਨਾ ਪੜ੍ਹਾਓ ਕਿ ਚੰਗਾ ਵਰ ਮਿਲੂਗਾ, ਇਸ ਕਰਕੇ ਪੜ੍ਹਾਓ ਕਿ ਕੱਲ੍ਹ ਨੂੰ ਕੁੜੀ ਸਾਡਾ ਬੋਝ ਚੱਕੂਗੀ, ਨਾ ਕਿ ਸਾਡੀ ਬੋਝ ਬਣੂ।
ਬਿਊਟੀਫੁਲ। ਗੋ ਬਿਊਟੀਫੁਲ, ਬਹੁਤ ਅੱਛਾ ਕਿਹਾ ਤੁਸੀਂ। ਦੇਖੋ, ਦ- ਦਰਸ਼ਕਾਂ ਨੂੰ ਵੀ ਅਸੀਂ ਇਹ ਕਹਾਂਗੇ ਕਿ ਤੁਸੀਂ ਜੇ ਤੁਹਾਨੂੰ ਇਹ ਅੱਛਾ ਲੱਗਿਆ ਤੇ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਇਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਤਾਂ ਕਿ ਤੁਹਾਡੀ ਵੀ ਰਾਏ ਪਤਾ ਲੱਗ ਸਕੇ। ਸਾਡੀਆਂ ਧੀਆਂ, ਭੈਣਾਂ, ਬੱਚੀਆਂ ਸਭ ਦੀਆਂ ਸਾਂਝੀਆਂ ਨੇ। ਸੋ ਧੀਆਂ, ਭੈਣਾਂ, ਬੱਚਿਆਂ ਨੂੰ ਇਹ ਸਮਝਾਓ ਕਿ ਕਿਤੇ ਵੀ ਜਾ ਕੇ ਇੰਟਰਵਿਊ ਤੇ ਜਾ ਕੇ ਆਪਣੀ ਮਜਬੂਰੀ ਨਾ ਦੱਸੋ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ, ਸ਼ੁਕਰੀਆ।